ਤੁਸੀਂ ਨਹੀਂ ਚਾਹੁੰਦੇ ਨਾ ਇਹ ਲੋਕ ਪੜ੍ਹਨ, ਕਿਉਂਕਿ ਜੇ ਪੜ੍ਹਨਗੇ ਤਾਂ ਤੁਹਾਡੀਆਂ ਸਾਰੀਆਂ ਹਰਕਤਾਂ ਪੋਲੀਟੀਸ਼ੀਅਨਾਂ ਦੀਆਂ ਇਹਨਾਂ ਨੂੰ ਪਤਾ ਲੱਗਣਗੀਆਂ ਕਿ ਤੁਸੀਂ ਕਿਵੇਂ ਲੁੱਟ ਰਹੇ ਹੋ। ਮੈਨੂੰ ਇਹ ਦੱਸੋ, ਤੁਸੀਂ ਅਮੀਰ ਕਿਵੇਂ ਹੋ ਰਹੇ ਹੋ? ਤੁਹਾਡੇ ਕੋਲੇ ਕਿਹੜੀ ਗਿੱਦੜ ਸਿੰਗੀ ਹੈ? ਔਰ ਸਿਰਫ ਤੁਸੀਂ ਨਹੀਂ, ਤੁਹਾਡੇ ਨਾਲ ਦੇ ਪੋਲੀਟੀਸ਼ੀਅਨ ਵੀ। ਕਿ ਤੁਹਾਡੇ ਜੋ ਆ ਮਿਸਟਰ Bikram Majithia ਦੇ ਉੱਤੇ ਕੇਸ ਬਣਾਇਆ, ਕਿ ਤੁਹਾਡੀ ਸਾਰਿਆਂ ਦੀ ਇਹ ਚੈਕਿੰਗ ਨਹੀਂ ਹੋਣੀ ਚਾਹੀਦੀ ਕਿ ਲੋਕ ਮਰ ਕਿਵੇਂ ਰਹੇ ਨੇ, ਉਹ ਗਰੀਬ ਕਿਵੇਂ ਹੋ ਰਹੇ ਨੇ, ਉਹਨਾਂ ਦੀਆਂ ਜ਼ਿੰਦਗੀਆਂ ਸੁੱਕੜ ਕਿਵੇਂ ਰਹੀਆਂ, ਉਹਨਾਂ ਦੇ ਘਰ ਕਿਵੇਂ ਛੋਟੇ ਹੋ ਰਹੇ ਨੇ, ਬੱਚੇ ਬਾਹਰ ਕਿਉਂ ਭੱਜ ਰਹੇ ਨੇ ਤੇ ਤੁਹਾਡੇ ਘਰ ਮਹਿਲਾਂ 'ਚ ਕਿਵੇਂ ਬਦਲ ਰਹੇ ਨੇ? ਦੱਸੂਗੇ ਇਹਦੇ ਬਾਰੇ? ਇਹ ਕਿਉਂ ਬੋਲਦੇ ਨੇ? ਤੁਹਾਨੂੰ ਤਾਂ ਬੁਰਾ ਲੱਗਣਾ ਹੀ ਆ ਅਸੀਂ ਬੋਲਦੇ ਕਿਉਂ ਹੈ, ਕਿਉਂਕਿ ਤੁਹਾਡੀਆਂ ਕਰਤੂਤਾਂ ਦੱਸਦੇ ਆ ਸਾਰਿਆਂ ਦੀਆਂ। ਤੁਹਾਡੀ ਗਵਰਨਮੈਂਟਸ ਨੂੰ ਕੀ ਕਰਨਾ ਚਾਹੀਦਾ ਸੀ ਤੇ ਕੀ ਨਹੀਂ ਕੀਤਾ, ਤੇ ਜੋ ਨਹੀਂ ਕੀਤਾ ਉਹਦੀ ਬਜਾਏ ਤੁਸੀਂ ਕਰ ਕੀ ਰਹੇ ਹੋ, ਇਹ ਦੱਸਦੇ ਆ ਅਸੀਂ। ਜਿਵੇਂ ਦਰਿਆਵਾਂ ਨੂੰ ਤੁਸੀਂ, ਕੀ ਤੁਹਾਨੂੰ ਨਹੀਂ ਪਤਾ ਥੇਮਸ ਦਰਿਆ ਕਲੀਨ ਹੋ ਗਿਆ ਲੰਡਨ ਦਾ, ਸਿਆਨ ਪੈਰਿਸ ਦਾ, ਰਿਆਨ ਨਦੀ ਹੈ ਜਰਮਨੀ ਦੀ, ਇਹ ਵੀ ਗੰਦੇ ਹੁੰਦੇ ਸੀ ਕਿਤੇ, ਐਨ ਕਲੀਨ ਹੋ ਗਏ ਨੇ। ਤੇ ਸਾਡਾ ਬੁੱਢਾ ਦਰਿਆ ਕਿਉਂ ਨਹੀਂ ਹੋ ਰਿਹਾ? ਜਦੋਂ ਅਸੀਂ ਆਨੇ ਆ ਕਿ ਤੁਹਾਡੇ ਕਨਸਟੀਟਿਊਸ਼ਨਲ ਬਾਡੀ ਨਹੀਂ ਕਿ ਤੁਹਾਡੀ National Pollution Board, National Green Tribunal ਨੂੰ ਨਹੀਂ ਮੰਨਦੇ ਤੁਸੀਂ, ਉਹਨਾਂ ਦਾ ਆਰਡਰ ਹੋਇਆ ਹੋਇਆ ਹੈ, ਔਰ ਤੁਹਾਡੇ ਯਾਰਾਂ ਦੀ ਆ ਜਿਹੜੀ ਪੰਜਾਬ ਗਵਰਨਮੈਂਟ ਹੈ, ਇਹ ਮੰਨ ਨਹੀਂ ਰਹੀ, ਉਹਨੂੰ ਇੰਪਲੀਮੈਂਟ ਨਹੀਂ ਕਰ ਰਹੀ।